ਲਓ ਜੀ, ਇਸ ਅਸੀਂ ਰੂਮ ਦੇ ਵਿੱਚ ਸਾਡੀ ਅੱਜ ਦੀ ਦੋ ਦਿਨ ਸਾਡੇ ਅਗਲੇ ਲੰਘਣਗੇ ਤੇ ਅਲੱਗ ਬਹੁਤ ਸੋਹਣਾ ਰੂਮ ਆ ਜੀ, I like it. ਇੱਥੇ ਫੋਟੋ ਲਾਉਣੀ ਭੁੱਲ ਗਏ ਫਰੇਮ 'ਚ। ਨਹੀਂ ਸੋਹਣਾ ਭਾਜੀ। Thank you, thank you, thank you, thank you. ਹਾਏ ਹਾਏ ਹਾਏ, ਮੰਨ ਗਿਆ। ਸੇ ਲਾਹੌਰ ਦਾ ਵਿਊ ਆਹ ਸੇ ਜੀ ਲਾਹੌਰ। ਆਹ ਦੇਖ ਲਓ ਜੀ ਲਾਹੌਰ ਦਾ ਵਿਊ, ਜਿਹੜੇ ਸ਼ਹਿਰ ਚ ਆਉਣ ਨੂੰ ਤਰਸਦੀ ਦੁਨੀਆ। ਉਹ ਸਾਡੇ ਸਾਹਮਣੇ ਚੌਂਕ, ਮਹੇਸ਼ਵਰੀ ਚੌਂਕ ਪਟਿਆਲੇ ਵਾਲਾ। ਲਓ ਜੀ, ਹੁਣ ਅਸੀਂ ਚੱਲੇ ਜੀ ਮੁਸ਼ਾਇਰੇ ਤੇ। ਮੁਸ਼ਾਇਰੇ ਤੇ ਆਹ ਗੱਲ ਸਿਆਣੀ ਕਰਤੀ ਸਾਡੇ ਨੇ, ਲਾਈਟਾਂ ਕਰਕੇ ਬੰਦ। ਬਹੁਤ ਸੋਹਣਾ ਵਿਊ ਹੈ ਜੀ, ਬਹੁਤ ਸੋਹਣਾ। ਸਨੈਪਾਂ ਵੀ ਪਾ ਲਈਏ, ਸਨੈਪਚੈਟ ਤੇ ਐਡ ਕਰ ਸਕਦੇ ਹੋ। ਸਨੈਪਾਂ ਦੇਖਣ ਲਈ ਸਾਡਾ ਸਮਾਨ ਆ ਰਿਹਾ ਡੇਢ ਲੱਖ ਉਹ ਤੁਰਿਆ। ਅਸੀਂ ਹੁਣ ਮੁਸ਼ਾਇਰੇ ਤੇ ਚੱਲੇ, ਤੁਹਾਨੂੰ ਰਾਣਾ ਰਣਵੀਰ ਤੇ ਬਾਕੀ ਹਾਂਜਰਾ ਸਾਹਿਬ ਸਾਰਿਆਂ ਨਾਲ ਮਿਲਾਉਣੇ ਆ।
ਉਹ ਇਸੇ ਹੋਟਲ 'ਚ ਹੀ ਹੋ ਰਿਹਾ।
ਉਹ ਇਸੇ ਹੋਟਲ 'ਚ ਠਹਿ- ਠਹਿਰੇ ਵੀ ਇਸੇ ਹੋਟਲ 'ਚ ਹੋਣਗੇ। ਹਾਂ, ਰਾਣਾ ਭਾਜੀ ਤਾਂ ਚਲੋ ਪਹਿਲਾਂ ਤੋਂ ਵੀ ਜਾਣਦੇ ਆ। ਤੇ ਤੁਸੀਂ ਹੁਣ ਮਿਲੋਗੇ ਇਹ ਲਾਹੌਰ।
ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਮੰਦਰ ਦਾ। ਲਹੂ ਤੇ ਤੇਰਾ ਮੇਰਾ ਲੱਗਣਾ ਤੇਰੇ ਮੇਰੇ ਖੰਜਰ ਨੂੰ। ਲਹੂ ਤੇ ਤੇਰਾ ਮੇਰਾ ਲੱਗਣਾ ਤੇਰੇ ਮੇਰੇ ਖੰਜਰ ਨੂੰ। ਤੇ ਰੱਬ ਕਰੇ, ਰੱਬ ਕਰੇ ਤੂੰ ਮੰਦਰ ਵਾਂਗੂ ਵੇਖੇ ਮੇਰੀ ਮਸਜਿਦ। ਜਾਂ ਇਲਤਜਾ ਹੈ, ਸਵਾਲ ਹੈ, ਤਰਲਾ ਹੈ, ਤਰਲਾ ਹੈ। ਰੱਬ ਕਰੇ ਤੂੰ ਮੰਦਰ ਵਾਂਗੂ ਵੇਖੇ ਮੇਰੀ ਮਸਜਿਦ ਨੂੰ। ਓਏ ਰਾਮ ਕਰੇ ਮੈਂ ਮਸਜਿਦ
ਆਪਣੇ ਹੱਥਾਂ ਤੇ ਲੈ ਕੇ ਲੋਕ ਫਿਰਨ ਤੇ ਉਹ ਇੱਥੇ ਆਏ ਨੇ, ਇਸੇ ਤਰ੍ਹਾਂ ਉਹਨਾਂ ਦੇ ਨਾਲ ਹੋਇਆ। ਵਾਕਈ ਲੋਕਾਂ ਨੇ ਇੰਜ ਹੀ ਪਿਆਰ ਕੀਤਾ, ਇਸੇ ਤਰ੍ਹਾਂ ਮੁਹੱਬਤ ਕੀਤੀ ਹੈ, ਇਸੇ ਤਰ੍ਹਾਂ। ਅੱਛਾ, ਹੁਣ ਉਧਰ ਦੀ ਆਵਾਮ ਦਾ ਮੈਨੂੰ ਨਹੀਂ ਪਤਾ, ਲੇਕਿਨ ਇੱਥੇ ਜਿਨ੍ਹਾਂ ਨੂੰ ਮਿਲੀਦਾ ਹੈ, ਉਹਨਾਂ ਨੂੰ ਵੇਖ ਕੇ ਲੱਗਦਾ ਕਿ ਉਹ ਵੀ ਪਿਆਰ ਦੇ ਭਰੇ ਪਏ ਨੇ। ਤੇ ਮੈਂ ਆਪਣੀ ਆਵਾਮ ਦੀ ਗੱਲ ਕਰਨਾ ਕਿ ਇਹ ਤੇ ਇੰਜ ਦੇ ਪਿਆਰ ਦੇ ਭਰੇ ਪਏ ਨੇ, ਜਿੱਥੇ ਵੀ ਕੋਈ ਭਰਾ ਮਿਲੇ ਨੇ ਸਾਨੂੰ, ਭੈਣ ਮਿਲੀ ਏ, ਇੰਡੀਆ ਤੋਂ ਆਏ ਖਾਸ ਤੌਰ ਤੇ ਸਾਡੇ।
ਰਾਣਾ ਰਣਬੀਰ।
ਮੈਨੂੰ ਨਾਨਕ ਮੱਤਾਂ ਦੇਵਦੇ, ਮੇਰੀ ਪਿੱਠ ਤੇ ਖੜੇ ਫਰੀਦ। ਮੈਨੂੰ ਨਾਨਕ ਮੱਤਾਂ ਦੇਵਦੇ, ਮੇਰੀ ਪਿੱਠ ਤੇ ਖੜੇ ਫਰੀਦ। ਮੈਨੂੰ ਮਿਲਣ ਸੁਰ ਮਰਦਾਨਿਓ, ਮੈਂ ਲਾਲੋ ਭਗਤ ਮੁਰੀਦ।
ਹਾਏ ਹਾਏ ਹਾਏ, ਬਹੁਤ ਅੱਛੇ।
ਮੈਨੂੰ ਨਾਨਕ ਮੱਤਾਂ ਦੇਵਦੇ, ਮੇਰੀ ਪਿੱਠ ਤੇ ਖੜੇ ਫਰੀਦ। ਮੈਨੂੰ ਮਿਲਣ ਸੁਰ ਮਰਦਾਨਿਓ, ਮੈਂ ਲਾਲੋ ਭਗਤ ਮੁਰੀਦ। ਹਾਂ ਇਸ਼ਕ ਚ ਮਿਰਜ਼ਾ ਝੂਲਦਾ, ਹਾਂ ਇਸ਼ਕ ਚ ਮਿਰਜ਼ਾ ਝੂਲਦਾ, ਮੈਂ ਮਸਤੀ ਦਾ ਸਰਦਾਰ। ਮੈਂ ਸਬਰ ਲਿਆ ਮਜ਼ਦੂਰ ਤੋਂ, ਮੈਂ ਰਹਿਣਾ ਖਬਰਦਾਰ। ਮੇਰੀ ਧੌਣ ਚ ਦੁੱਲਾ ਝਾਕਦਾ, ਮੇਰੀ ਧੌਣ ਚ ਦੁੱਲਾ ਝਾਕਦਾ, ਮੇਰੇ ਮੌਰੀ ਬੁੜਕੇ ਮੋੜ। ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ।
ਮੈਨੂੰ ਮੰਟੋ ਪਾਸ਼ ਹਲੂਣ ਦੇ, ਮੈਨੂੰ ਮੰਟੋ ਪਾਸ਼ ਹਲੂਣ ਦੇ ਤੇ ਜੀਣਾ ਦੱਸਦੀ ਮੌਤ। ਮੈਨੂੰ ਦੇਣ ਕਿਤਾਬਾਂ ਰੌਸ਼ਨੀ, ਨਾ ਧੂਫ ਲਾਵਾਂ ਨਾ ਜੋਤ। ਮੈਨੂੰ ਦੇਣ ਕਿਤਾਬਾਂ ਰੌਸ਼ਨੀ, ਨਾ ਧੂਫ ਲਾਵਾਂ ਨਾ ਜੋਤ। ਹਾਂ ਕੰਧ ਸਰਹੰਦ ਦੀ ਦੱਸਦੀ, ਹਾਂ ਕੰਧ ਸਰਹੰਦ ਦੀ ਦੱਸਦੀ ਕੀ ਹੁੰਦਾ ਹੈ ਬਲੀਦਾਨ। ਮੈਨੂੰ ਕਹਿਣ ਸਰਾਭਾ ਭਗਤ ਸਿਉਂ, ਕਰ ਹੱਸ ਕੇ ਸਭ ਪ੍ਰਵਾਨ। ਮੈਂ ਬੱਚਿਆਂ ਦੇ ਸੰਗ ਖੇਡ ਕੇ, ਮੈਂ ਬੱਚਿਆਂ ਦੇ ਸੰਗ ਖੇਡ ਕੇ ਕਰ ਲੈਣਾ ਪਾਠ ਧਿਆਨ। ਓਏ ਮੈਂ ਖੂਨ ਨਹੀਂ ਕਰਦਾ ਵਕਤ ਦਾ, ਮੈਨੂੰ ਦੁੱਖ ਸੁੱਖ ਪ੍ਰਵਾਨ। ਮੈਨੂੰ ਭਗਤ ਪੂਰਨ ਸਿੰਘ ਦੱਸਿਆ ਕਿ ਸੇਵਾ ਕੀ ਸਨਮਾਨ ਹੈ, ਬਾਤ ਅਕਲ ਤੇ ਹੁਨਰ ਦੀ, ਕੋਈ ਜੰਮਦਾ ਨਹੀਂ ਮਹਾਨ। ਮੈਨੂੰ ਭਗਤ ਪੂਰਨ ਸਿੰਘ ਦੱਸਿਆ ਕਿ ਸੇਵਾ ਕੀ ਸਨਮਾਨ ਹੈ, ਬਾਤ ਅਕਲ ਤੇ ਹੁਨਰ ਦੀ, ਕੋਈ ਜੰਮਦਾ ਨਹੀਂ ਮਹਾਨ। ਐ ਪੰਜਾਬੀ ਸ਼ਾਨਾ ਮੱਤੀ ਏ, ਐ ਪੰਜਾਬੀ ਸ਼ਾਨਾ ਮੱਤੀ ਏ, ਮੇਰੀ ਬੋਲੀ ਏ ਮੇਰਾ ਮਾਣ। ਓਏ ਬੁੱਲਾਂ ਤੇ ਵਾਰਸ ਧੜਕਦੇ ਮੇਰੇ ਸ਼ਬਦਾਂ ਅੰਦਰ ਆਣ। ਜੇ ਪਾਣੀ ਹਵਾ ਸਾਂਭ ਲੂੰ, ਜੇ ਪਾਣੀ ਹਵਾ ਸਾਂਭ ਲੂੰ ਤਾਂ ਮੈਂ ਤੇ ਦੇਸ਼ ਆਬਾਦ। ਜਦ ਜਾਤ ਵਿਤਕਰਾ ਮੁੱਕਿਆ ਫਿਰ ਜ਼ਿੰਦਗੀ ਜ਼ਿੰਦਾਬਾਦ, ਫਿਰ ਜ਼ਿੰਦਗੀ ਜ਼ਿੰਦਾਬਾਦ। ਸ਼ਾਇਰ ਸਾਡੇ ਪਦਮ ਸ਼੍ਰੀ, ਹਾਂਜੀ, ਉਹਨਾਂ ਲਈ ਬਹੁਤ ਤਾੜੀਆਂ। ਭਾਬੀ ਜੀ, ਮੈਂ ਤੁਹਾਨੂੰ ਕਦੇ ਲੁਧਿਆਣੇ ਕਿਹਾ ਸੀ ਕਿ ਪਾਤਰ ਸਾਹਿਬ ਗਏ ਨਹੀਂ, ਸਾਡੇ ਵਿੱਚ ਹਾਜ਼ਰ ਨੇ। ਜਿੰਨੀ ਦੇਰ ਕਲਮ ਦੇ ਵਿੱਚ ਨਾ, ਸ਼ਬਦ ਦੇ ਵਿੱਚ ਇਹੀ ਤਾਕਤ ਹੁੰਦੀ ਹੈ। ਅੱਜ ਵੱਡੇ ਵੱਡੇ ਸ਼ਾਇਰ, ਵੱਡੇ ਵੱਡੇ ਗਵੱਈਏ ਇਸੇ ਲਈ ਜਿਉਂਦੇ ਨੇ ਕਿਉਂਕਿ ਉਹ ਸਾਡੇ ਅੰਦਰ ਗੂੰਜਦੇ ਨੇ। ਪਰ ਚਾਲੂ ਲਿਖਣ ਵਾਲੇ ਤੇ ਚਾਲੂ ਗਾਉਣ ਵਾਲੇ ਉਹ ਹਫ਼ਤੇ ਦੀ ਉਮਰ ਹੰਢਾਉਂਦੇ ਨੇ, ਤੇ ਜਿਹੜੇ ਪਾਤਰ ਵਾਂਗੂ ਤੇ ਬਾਬੇ ਵਾਂਗੂ ਲਿਖਦੇ ਨੇ, ਵੈਸੇ ਤਾਂ ਇਹਨਾਂ ਨੇ ਕਿਹਾ ਤੁਹਾਡੀ ਐਕਸਪਾਇਰੀ ਡੇਟ ਨਿਕਲ ਗਈ ਹੈ, ਪਰ ਉਹ ਸ਼ੇਰ ਘੱਟ ਸੁਣਾਇਆ ਕਰੋ ਕਿ ਰੱਬ ਦੇ ਨਾਲ ਪੰਜਾਬੀ ਬੋਲ ਕੇ ਦੇਖੂੰਗਾ, ਤੁਹਾਡੇ ਢਾਟ ਪਵਾਉਣੇ ਪਏ ਨੇ ਸਾਨੂੰ। ਇੱਥੇ ਚੰਗੀ ਪੰਜਾਬੀ ਬੋਲਣ ਗਏ ਸੀ, ਬਾਬੇ ਦੇ ਦਰ ਤੋਂ ਮੋੜ ਕੇ ਲੈ ਕੇ ਆਂਦਾ। ਰੱਬ ਤਾਂ ਬੋਲਣ ਲੱਗਿਆ ਸੀ, ਤੁਹਾਨੂੰ ਪੁੱਛਣ ਲੱਗਿਆ ਸੀ ਵੀ ਹਾਂ ਕੀ ਹਾਲ ਹੈ। ਸੋ ਬਹੁਤ ਸੋਹਣਾ ਤੁਸੀਂ, ਕਮਾਲ ਹੈ। ਸੋ ਪਾਤਰ ਸਾਹਿਬ ਲਿਖਦੇ ਆ ਕਿ ਲੱਗੀ ਜੇ ਤੇਰੇ ਕਾਲਜੇ ਹਾਲੇ ਛੁਰੀ ਨਹੀਂ, ਲੱਗੀ ਜੇ ਤੇਰੇ ਕਾਲਜੇ ਹਾਲੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ। ਵੱਜਦਾ ਬਸੰਤ ਰਾਗ ਹੈ ਜੇ ਰੇਡੀਓ ਤੋਂ ਰੋਜ਼, ਮਤਲਬ ਨਾ ਲੈ ਕੇ ਪਾਉਣ ਖਿਜ਼ਾਂ ਦੀ ਤੁਰੀ ਨਹੀਂ। ਕੁਝ ਲੋਕ ਸਮਝਦੇ ਨੇ ਇੰਨਾ ਕੁ ਰਾਗ ਨੂੰ, ਸੋਨੇ ਦੀ ਜੇ ਹੈ ਬੰਸਰੀ ਤਾਂ ਬੇਸੁਰੀ ਨਹੀਂ। ਹਰ ਰੋਜ਼ ਖੁਰਦੀ ਜਾਪਦੀ ਹੈ ਭਾਵੇਂ ਫਿਰ ਵੀ, ਪਾਣੀ 'ਚ ਟਿੱਕੀ ਚੰਨ ਦੀ ਅੱਜ ਤੱਕ ਖੁਰੀ ਨਹੀਂ।
ਰਹੋ, ਅਸੀਂ ਆਉਂਦੇ ਰਹਾਂਗੇ। ਕਿਤਾਬਾਂ ਨਾਲ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ ਜੋੜਦੇ ਰਹੋ। ਕਿਤਾਬ ਜੇ ਚਾਹੁੰਦੇ ਹੋ ਚੰਗਾ ਕਿਰਦਾਰ ਬਣੇ, ਚੰਗਾ ਕਿਰਦਾਰ ਰਹੇ ਸਾਡਾ ਮਨੁੱਖਤਾ ਦਾ ਤੇ ਸਾਡੇ ਕਿਰਦਾਰ ਦੀਆਂ ਗੱਲਾਂ ਹੋਣ। ਜੇ ਚਾਹੁੰਦੇ ਹੋ ਸਾਡੇ ਕੋਲੇ ਤਾਕਤ ਹੋਵੇ, ਅਸੀਂ ਗਰੀਬ ਗੁਰਬੇ ਦੇ ਨਾਲ ਖੜੀਏ ਤੇ ਹੱਕਾਂ ਲਈ ਲੜੀਏ। ਜੇ ਚਾਹੁੰਦੇ ਹੋ ਕਿ ਸਾਡੇ ਸਾਰਿਆਂ ਦੇ ਵਿੱਚ ਬਰਾਬਰਤਾ ਹੋਵੇ ਤਾਂ ਕਿਤਾਬ ਜ਼ਰੂਰੀ ਹੈ। ਕਿਰਦਾਰ, ਤਾਕਤ, ਬਰਾਬਰਤਾ ਇਹ ਆਪਣੇ ਕੋਲੇ ਜ਼ਰੂਰ ਲੈ ਕੇ ਆਇਓ। ਪੰਜਾਬੀ ਬੋਲਦੇ ਰਹੋ, ਜਿਉਂਦੇ ਰਹੋ, ਵਸਦੇ ਰਹੋ, ਮਿਲਦੇ ਰਹਾਂਗੇ। ਲਵ you all, ਜ਼ਿੰਦਗੀ ਜ਼ਿੰਦਾਬਾਦ।
ਖੁਸ਼ੀਆਂ ਵੰਡਣ ਆਇਆ ਤੂੰ? ਕਹਿੰਦਾ ਨਹੀਂ ਨਹੀਂ।
ਦੋਸਤੋ,
ਮੈਂ ਘਰੇ ਬੈਠਾ ਸੋਚਦਾ
ਮਨੀਰ ਹੁਸ਼ਿਆਰਪੁਰੀਆ, ਮੇਰੀ ਜਾਨ, ਤੁਸੀਂ ਵੀ ਆਓ। ਅਹਿਮਦ ਰਜ਼ਾ, ਤੁਸੀਂ ਵੀ ਆਓ।
ਕੰਮ ਅਸੀਂ ਤੁਹਾਡਾ
ਤੇ ਅਸੀਂ ਕਿਤਾਬ ਦੀ ਬੁੱਕ ਵਿਖਾਲੀ ਵੀ ਕਰ ਰਹੇ ਹਾਂ। ਇਹ ਮਤਲਬ
ਕਰੰਟ ਕੱਢਤਾ, ਕਰੰਟ ਬਾਬੇ ਨੇ।
ਓ ਤਾਂਗੇ ਬਹਿ ਕੇ ਤੇ ਯਾਦ ਉਹਦੀ ਆਈ, ਹਾਂ ਤਾਂਗੇ ਬਹਿ ਕੇ ਤੇ ਯਾਦ ਉਹਦੀ ਆਈ, ਸਜਣਾ ਓਏ ਤਾਂਗੇ ਬਹਿ ਕੇ ਤੇ ਯਾਦ ਉਹਦੀ ਆਈ, ਤੇ ਤੋੜ ਦੀ ਸਵਾਰੀ ਲੱਭ ਗਈ। ਇੱਕ ਬੋਲੀ ਤੇ ਬੜੀ ਬੇਨਤੀ ਦੇ ਨਾਲ ਮੈਂ ਕਹਾਂਗਾ, ਰਾਣਾ ਸਾਹਿਬ ਮੇਰੇ ਕੋਲ ਖਲੋਣ ਤੇ ਮੈਂ ਇੱਕ ਬੋਲੀ ਪਾਵਾਂ। ਤੇ ਮੈਂ ਬੋਲੀ ਆਪਣੀ ਵਾਜਬੁਲ ਇਹਤਰਾਮ ਤਾਰਾ ਅਸਰਾਰ ਸਾਹਿਬ ਦੀ ਸੁਣਾ ਰਿਹਾ। ਓ ਸਾਡਾ ਉਮਰਾਂ ਦਾ ਲੱਥੇ ਥਕੇਵਾਂ, ਹਾਂ ਸਾਡਾ ਉਮਰਾਂ ਦਾ ਲੱਥਿਆ ਥਕੇਵਾਂ, ਓ ਤੇਰੇ ਨਾਲ ਗੱਲ ਕਰਕੇ।
ਆਏ ਨੇ ਕੰਮ।
ਰਾਣੇ, ਇਹ ਰਾਣੇ ਤੇ ਰਾਣਾ। ਆਹਾ, ਬੜੇ ਹੀ ਸਾਰੇ ਹੀ ਸੁਰੀਲੇ ਨੇ, ਕਿਹਦਾ ਕਿਹਦਾ ਨਾਮ ਲੈ ਲਵਾਂ, ਪਰ ਜਿਹੜਾ ਜੀ ਐਸ ਤੇ ਤੁਹਾਡੇ ਰੂਬਰੂ ਹੈ, ਇਹ ਤੇ ਵਾਕਈ ਸਰਕਾਰ ਵੀ ਥੋੜਾ ਜਿਹਾ ਮਹਿਫੂਜ਼ ਹੈ, ਲੇਕਿਨ ਇਹ ਕਿ ਬਹੁਤ ਹੀ ਰੂਹਦਾਰ, ਬੜਾ ਹੀ ਸੁਰੀਲਾ, ਬੜਾ ਹੀ ਸੁੱਚਾ, ਆਪਣੇ ਬਾਪ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾਣ ਵਾਲਾ, ਬੜਾ ਹੀ ਨਿਮਰਤਾ ਵਾਲਾ, ਜਿਹਦੇ ਅੰਦਰ ਸ਼ੁਕਰਾਨਾ ਵੀ ਹੈ, ਮੁਹੱਬਤ ਵੀ ਹੈ ਤੇ ਸੁਰ ਵੀ ਬੜਾ ਗਾਵਣ ਦਾ ਸੋਹਣਾ ਸੁੱਚਾ ਸਲੀਕਾ। ਤੇ ਤੁਹਾਡੇ ਸਾਰਿਆਂ ਦੇ ਰੂਬਰੂ ਇਮਰਾਨ ਸ਼ੌਕਤ ਅਲੀ, ਸਾਡੇ ਇਸ ਪੰਜਾਬ ਦਾ ਮਾਣ, ਮਾਣਯੋਗ ਸ਼ੌਕਤ ਅਲੀ ਜੀ ਹੋਰਾਂ ਦੇ ਸਾਹਿਬਜ਼ਾਦੇ, ਸਾਡੇ ਪੰਜਾਬੀ ਦੇ ਬੜੇ ਹੀ ਨਵੇਲੇ ਅਜੋਕੇ ਲੋਕ ਪੱਖਾਂ, ਲੋਕ ਪੱਖ ਦੇ, ਲੋਕ ਸੁਰਾਂ ਦੇ ਗਾਇਕ, ਫਕੀਰੀ ਵੀ ਗਾਉਂਦੇ ਨੇ, ਫਿਲਮ ਐਂਡ ਟੀਵੀ ਲਈ ਵੀ, ਮਤਲਬ ਇੱਕ ਲੰਮਾ ਇਹਨਾਂ ਦਾ ਕੰਟਰੀਬਿਊਸ਼ਨ ਹੈ। ਹਰ ਰੰਗ ਦਾ ਗਾਣਾ, ਤੁਹਾਡੇ ਸਾਰਿਆਂ ਦੀਆਂ ਤਾੜੀਆਂ ਚ, ਭਰਪੂਰ ਤਾੜੀਆਂ ਜੀ। ਆ ਜਾਓ, ਬਿਸਮਿਲ੍ਲਾ, ਬਿਸਮਿਲ੍ਲਾ।
ਬੈਠ ਕੇ ਗਾਓਗੇ ਬਾਈ? ਬੈਠ ਕੇ ਗਾਓਗੇ? ਬੈਠ ਕੇ ਗਾਉਣਗੇ?
ਇਹਨਾਂ ਕੋਲੋਂ ਅਸੀਂ ਤਿੰਨ ਤਿੰਨ ਚਾਰ ਗੀਤ ਸੁਣਨ ਤੋਂ ਬਾਅਦ ਫਿਰ ਅਸੀਂ ਖਾਣੇ ਵੱਲ।
ਸ਼ੌਕਤ ਅਲੀ ਸਾਹਿਬ ਨੇ ਇਹਦੀ ਧੁਨ ਬਣਾਈ, ਉਹਨੂੰ ਗਾਇਆ। ਓ ਬਾਗੇ ਦੀ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਸ਼ਾਲਾ ਖਿੜਨੀ ਫੁੱਲ ਗੁਲਾਬ ਦੇ, ਉਹ ਤੇਰੇ ਦੋਨੋਂ ਪਾਸੇ ਵਸਦੇ ਪੁੱਤਰ ਪੰਜਾਬ ਦੇ, ਪੁੱਤਰ ਪੰਜਾਬ ਦੇ। ਵਾਗੇ ਦੀਏ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਵਾਗੇ ਦੀਏ ਸਰਹੱਦੇ। ਮੈਂ ਚੂੜਾ ਬੈਠੀ ਖੋਲ ਵੇ, ਨਾ ਜਿਵੇਂ ਸਾਡੀ ਲੋੜ ਵੇ। ਮੈਂ ਚੂੜਾ ਬੈਠੀ ਖੋਲ ਵੇ, ਨਾ ਜਿਵੇਂ ਸਾਡੀ ਲੋੜ ਵੇ।
ਮੈਂ ਵਲੌਗ ਬਣਾਉਣਾ, ਤੁਸੀਂ ਫੋਟੋ ਬਣਾਓ। ਮੈਂ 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 ਵੀ ਆਵਾਂ? ਮੈਂ ਵੀ
ਇਹ ਵੀ ਸਾਂਝਾਂ ਮੁਹੱਬਤਾਂ ਦੇ ਵੰਜਾਰੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਾਨਾ।
ਪਹੁੰਚ ਗਏ ਅਲਬੇਲਾ ਟੀਵੀ ਵਾਲੇ ਫੋਟੋਆਂ ਬਣਾਉਂਦੇ।
ਅੱਛਾ।
ਸਾਡੇ ਵਾਲਾ ਹੈ।
ਠੀਕ ਹੈ। ਮਿੰਟੂ ਦਾ ਕਮਾਲ ਆ। ਇਹ ਤਾਂ ਪੁੰਨ ਦਾ ਕੰਮ ਕਰਦਾ।
ਅੰਜਮ ਭਾਈ ਉਹਨਾਂ ਨੂੰ ਕਿਹਾ ਸੀਗਾ।
ਹਾਂਜੀ। ਬਾਬਾ ਸੁੱਖ ਰੱਖੇ, ਛੇਤੀ ਆਵਾਂਗੇ ਤੁਹਾਡੇ ਕੋਲ, ਠੀਕ ਹੈ ਨਾ?
ਬੱਬੂ ਨੇ।
ਨਹੀਂ, ਮੈਂ ਤੇ ਕੱਲ ਚੱਲਿਆ ਸਵੇਰੇ ਇੰਡੀਆ, ਵਾਹਗੇ ਤੋਂ ਪਾਰ ਚੱਲਿਆ, ਮੈਂ ਜਾਣਾ ਬੰਬੇ ਤੇ ਮੈਂ ਜ਼ਰੂਰ ਆਉਂਗਾ। ਤੇ ਕਰਤਾਰਪੁਰ ਸਾਹਿਬ ਰਹਿ ਗਿਆ, ਹੋਰ ਇੱਕ ਦੋ ਥਾਵਾਂ ਤੇ ਜਾਣਾ ਰਹਿ ਗਿਆ, ਪੰਜਾ ਸਾਹਿਬ ਜਾਣਾ, ਜ਼ਰੂਰ ਆਵਾਂਗੇ ਤੁਹਾਡੇ ਕੋਲੇ, ਸਿਆਲਕੋਟ ਆਵਾਂਗੇ। ਆ ਜਾਓ ਬਾਬਾ ਜੀ। ਡਾਇਲੌਗ ਫਿਲਮਾਂ ਲਈ ਹੁੰਦੇ ਨੇ, ਗੱਲਾਂ ਕਰੋ। ਡਾਇਲੌਗ ਤਾਂ ਜਦੋਂ ਮਰਜ਼ੀ YouTube ਤੇ ਕੱਢ ਕੇ ਕੱਢ ਲੈ, ਗੱਲਾਂ ਕਰੋ। ਹੋਰ ਵਧੀਆ।
ਚਲ ਮੈਂ ਆਉਂਦਾ ਪਿਆ ਫੜੀ।
ਆ ਜਾਓ।
ਅਸੀਂ ਤਾਂ ਤੁਰ ਕੇ ਆਏ ਆ, ਪੈਰੋਂ ਪੇ ਆਏ ਆ, ਗਾੜੀ ਪੇ ਨਹੀਂ ਆਏ।
ਕਿੰਨੇ ਪੈਸੇ?
ਇਹ ਚਾਰ ਸੌ ਸੱਤਰ ਦੀ ਆਈਸਕ੍ਰੀਮ ਦਾ ਸੌਦਾ ਮਾਰਿਆ ਹੁਣੇ ਹੁਣੇ।
ਵੀਹ ਖੁੱਲੇ ਹੋਣਗੇ ਪਤਾ ਨਾ। ਆ ਲੈ, ਵੀਹ ਖੁੱਲੇ ਲੈ, ਵੀਹ ਦੇ ਹੀ ਆ, ਘੱਟ ਤਾਂ ਨਹੀਂ।
ਮੈਂ ਕਿਹਾ ਕਹਾਂ ਮਜ਼ਾ ਮੁਸ਼ਾਇਰਾ ਸੁਣ ਕੇ ਆਏ ਆ ਤੇ ਸਵਾਦ ਆ ਗਿਆ। ਇਸ ਤੋਂ ਬਾਅਦ ਅਸੀਂ ਆਈਸਕ੍ਰੀਮ ਖਾ ਕੇ ਸੌਂ ਜਾਣਾ।
ਗੜੀ ਮੁਸ਼ਾਇਰੇ।
ਮੈਂ ਪਹੁੰਚ ਗਿਆ ਜੀ, ਕਿਤੇ ਕਿੱਥੇ ਪਹੁੰਚਿਆ।
ਸਾਨੂੰ ਪਤਾ ਹੀ ਨਹੀਂ।
ਓਕੇ ਜਾਨ।
ਇਹਦਾ ਸਾਰਾ ਬਣਾ ਵੀਡੀਓ।
ਆ ਬਾਈ ਅੱਬਾਸ, ਵਲਾਇਤ, ਹਮਜ਼ਾ, ਆਜ਼ਾਦ ਤੇ ਬਾਕੀ ਸਾਰਿਆਂ ਨੂੰ ਬਹੁਤ ਸਾਰਾ ਪਿਆਰ।
ਇਹ ਬਾਈਆਂ ਨੇ ਸਾਡੀ
ਇਹ ਸਾਡੇ ਹਮਜ਼ਾ ਤੂੰ। ਭਾਈ, ਤੁਸੀਂ ਕਿਹੜੇ ਪਿੰਡੋਂ ਆ?
ਅਸੀਂ ਭੈਣ ਤਾਜ਼ੇ ਤਾਜ਼ੇ ਲਾਹੌਰੀਏ ਹੋਏ ਆ।
ਹਾਂਜੀ, ਚੰਗਾ ਭਾਜੀ, ਚੰਗਾ ਵੀਰ ਜੀ, ਬਹੁਤ ਬਹੁਤ thank you, ਸ਼ੁਕਰੀਆ।